ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਡਰਾਈਵਰ ਵੀਰ ਜਾਂ Amritsar ਦੇ ਨੇੜੇ ਤੇੜੇ ਦੇ ਵੀਰ। ਅ, ਜਿਹੜੀ ਨਵੀਂ ਘਟਨਾ ਇੱਕ ਸਾਹਮਣੇ ਆਈ ਹੈ ਕਿ ਠੱਗਾਂ ਚੋਰਾਂ ਦੇ ਵੱਲੋਂ, ਤੁਹਾਨੂੰ ਪਤਾ ਹੈ ਕਿ ਨਵੇਂ-ਨਵੇਂ ਤਰੀਕੇ ਜਿਹੜੇ ਨੇ ਉਹ ਅਪਣਾਏ ਜਾਂਦੇ ਨੇ ਠੱਗੀ ਦੇ ਜਾਂ ਚੋਰੀ ਦੇ। ਸੋ ਇੱਕ ਨਵੀਂ ਘਟਨਾ ਔਰ ਨਵਾਂ ਤਰੀਕਾ ਜਿਹੜਾ ਆ ਚੋਰਾਂ ਵੱਲੋਂ ਅਪਣਾਇਆ ਜਾ ਰਿਹਾ, ਸੋ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਾ ਆ। ਹੱਥ ਜੋੜ ਕੇ ਬੇਨਤੀ ਹੈ ਉਸ ਤੋਂ ਪਹਿਲਾਂ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ Amritsar ਦੇ ਵੀਰ, ਅ, ਨੇੜੇ ਦੇ ਵੀਰ ਤੇ ਜਾਂ ਜਿਹੜੇ ਡਰਾਈਵਰ ਵੀਰ ਨੇ ਜਾਂ ਜਿਹੜੇ ਇੱਧਰ ਉੱਧਰ ਸਰਵਾਈਵ ਕਰਦੇ ਨੇ ਜਾਂ ਗੱਡੀ ਮੋਟਰਸਾਈਕਲ ਤੇ। ਸੋ ਸ਼ਹੀਦਾਂ ਵਾਲੇ ਸ਼ਹੀਦਾਂ ਤੋਂ ਲੈ ਕੇ ਆਪਣਾ ਵੇਰਕਾ ਰੋਡ ਤੱਕ ਇਹ ਜਿਹੜੀ ਆ ਹੁਣ ਨਵੀਂ ਜਿਹੜੀ ਆ ਘਟਨਾ ਜਿਹੜੀ ਆ ਇੱਕ ਦੋ ਵਾਰੀ ਸੁਣਨ ਲਈ ਮਿਲੀ ਸੀ। ਪਹਿਲਾਂ ਵੀ ਸਾਨੂੰ ਇੱਕ ਦੋ ਵਾਰੀ ਇਹਦੇ ਬਾਰੇ ਕਾਲ ਆਈ ਸੀ, ਪਰ ਮੈਂ ਉਦੋਂ ਬਿਜ਼ੀ ਹੋਣ ਕਰਕੇ ਕਹਿ ਲਓ ਜਾਂ ਜ਼ਿਆਦਾ ਇਸ ਚੀਜ਼ 'ਤੇ ਗੌਰ ਨਹੀਂ ਕਰ ਸਕਿਆ। ਹੁਣ ਜੋ ਦੂਜੀ ਵਾਰੀ ਦੁਬਾਰਾ ਇਹ ਘਟਨਾ ਰਿਪੀਟ ਹੋਈ ਆ, ਸੋ ਆਪ ਜੀ ਦੇ ਨਾਲ ਸ਼ੇਅਰ ਕਰਨ ਲੱਗਾ ਆ ਕਿ ਹੁੰਦਾ ਕੀ ਹੈ ਕਿ ਰੋਡ ਦੇ ਉੱਪਰ ਤਿੰਨ ਚਾਰ ਜਣੇ ਨਾਟਕ ਕਰਦੇ ਆ ਖੜ ਕੇ ਆਪਸ ਵਿੱਚ ਲੜਨ ਦਾ। ਕਰਦੇ ਉਹ ਉਦੋਂ ਹੀ ਆ ਜਦੋਂ ਤੁਹਾਡੇ ਅ, ਮੋਟਰਸਾਈਕਲ ਦੀ ਜਾਂ ਤੁਹਾਡੇ ਗੱਡੀ ਦੀ ਲਾਈਟ ਪੈਂਦੀ ਉਹਨਾਂ ਤੇ। ਸੋ ਆਪਸ ਵਿੱਚ ਨਾਟਕ ਸ਼ੁਰੂ ਕਰ ਦਿੰਦੇ, ਲੜਨਾ ਸ਼ੁਰੂ ਕਰ ਦਿੰਦੇ ਨੇ। ਇੱਕ ਜਣਾ ਅ, ਜਾਂ ਇੱਕ ਜਣਾ ਥੱਲੇ ਲੇਟ ਜਾਂਦਾ, ਉਹਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਬੈਸਬਾਲ ਦੇ ਨਾਲ ਜਾਂ ਡੰਡੇ ਸੋਟੇ ਦੇ ਨਾਲ, ਤੇ ਜਾਂ ਦੋ ਜਣੇ ਅ, ਜਿਹੜੇ ਨੇ ਉਹ ਲੜ ਰਹੇ ਹੁੰਦੇ ਆਪਸ ਵਿੱਚ, ਹੈ ਨਾ, ਦੋ। ਸੋ ਇਦਾਂ ਦੀ ਜਿਹੜੀ ਉਹ ਚੀਜ਼ ਉਹਨਾਂ ਵੱਲੋਂ ਕੀਤਾ ਜਾਂਦੀ, ਨਾਟਕ ਕੀਤਾ ਜਾਂਦਾ। ਜਦੋਂ ਕੋਈ ਉਹਨਾਂ ਨੂੰ ਅ, ਛਡਾਉਣ ਵਾਸਤੇ ਰੁਕਦਾ ਆ, ਇਨਸਾਨੀਅਤ ਦੇ ਦੌਰ ਦੇ ਤੌਰ ਤੇ ਜੇ ਕੋਈ ਛੁਡਾਉਣ ਵਾਸਤੇ ਰੁਕਦਾ ਹੈ ਤੇ ਉਲਟਾ ਉਹਨਾਂ ਤੇ ਚੱਕਰ ਪੈ ਜਾਂਦਾ। ਸੋ ਉਹਨੂੰ ਆਪਣਾ ਅ, ਕਿਰਚ ਵਗੈਰਾ ਦਿਖਾ ਕੇ ਜਾਂ ਪਿਸਤੌਲ ਵਗੈਰਾ ਦਿਖਾ ਕੇ ਜਿਹੜਾ ਉਹ ਲੁੱਟ ਲੈਂਦੇ ਨੇ। ਸੋ ਇਸ ਕਰਕੇ ਅਗਰ ਤੁਸੀਂ ਰੋਡ ਤੇ ਚੱਲਦੇ ਹੋ, ਖਾਸ ਕਰਕੇ ਰਾਤ ਦੇ ਸਮੇਂ ਦੇ ਵਿੱਚ, ਔਰ ਖਾਸ ਕਰਕੇ Amritsar ਦੇ ਵੀਰ ਜਿਹੜੇ ਡਰਾਈਵਰੀ ਅ, ਕਰਦੇ ਨੇ, ਟਰੱਕ ਡਰਾਈਵਰ ਜਾਂ ਹੋਰ ਮੇਰੇ ਵੀਰ ਭਰਾ ਜਿਹੜੇ ਰਾਤ ਦੇ ਟਾਈਮ ਤੇ ਅ, ਇੱਧਰ ਉੱਧਰ ਜੋ ਤੁਸੀਂ ਆਉਂਦੇ ਹੋ ਜਾਂਦੇ ਹੋ, ਸੋ ਇਸ ਚੀਜ਼ ਦਾ ਧਿਆਨ ਰੱਖੋ। ਜੇ ਅਗਰ ਤੁਹਾਡੇ ਸਾਹਮਣੇ ਇਦਾਂ ਦੀ ਘਟਨਾ ਹੁੰਦੀ ਹੈ ਤਾਂ ਬਿਲਕੁਲ ਵੀ ਰੁਕਣ ਦੀ ਲੋੜ ਨਹੀਂ ਹੈਗੀ। ਸੁਚੇਤ ਰਹੋ, ਆਪਣਾ ਧਿਆਨ ਰੱਖੋ, ਕਿਉਂਕਿ ਉਹਨਾਂ ਵੱਲੋਂ ਨਾਟਕ ਖੇਡਿਆ ਜਾਂਦਾ ਹੈ। ਜੋ ਤੁਸੀਂ ਉਤਰ ਕੇ ਅ, ਜਦੋਂ ਜਦ ਬੰਦਾ ਇਕੱਲਾ ਹੁੰਦਾ ਹੈ ਜਾਂ ਦੋ ਜਣੇ ਹੁੰਦੇ, ਜਦੋਂ ਰੋਕਣ ਲੱਗਦੇ ਉਹਨਾਂ ਨੂੰ ਤੇ ਆਪਣਾ ਪਿਸਤੌਲ ਵਗੈਰਾ ਦਿਖਾ ਕੇ ਤੁਹਾਨੂੰ ਲੁੱਟ ਲੈਂਦੇ ਆ। ਇੱਕ ਨਵਾਂ ਲੁੱਟ ਦਾ ਤਰੀਕਾ ਜਿਹੜਾ ਹੈ ਅਪਣਾਇਆ ਜਾ ਰਿਹਾ, ਖਾਸ ਕਰਕੇ Amritsar ਦੀ ਇਹ ਦੂਸਰੀ ਘਟਨਾ ਹੈ। ਸੋ ਇਸ ਕਰਕੇ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਅਸੀਂ ਲਿਆਉਣਾ ਚਾਹੁੰਦੇ ਹਾਂ ਕਿ ਇਸ ਤੇ ਜ਼ਰੂਰ ਜਿਹੜਾ ਇਹ ਗਰੋਹ ਜਿਹੜਾ ਨਵਾਂ ਨਵਾਂ ਅ, ਜਿਹੜਾ ਸ਼ੁਰੂ ਹੋ ਰਿਹਾ ਹੈ, ਇਸ ਤੇ ਜ਼ਰੂਰ ਧਿਆਨ ਦਿੱਤਾ ਜਾਵੇ ਤੇ ਇਹਨਾਂ ਇਸ ਚੀਜ਼ ਤੇ ਨੱਥ ਪਾਈ ਜਾਵੇ। ਧੰਨਵਾਦ। ਹੋਰ ਵੀਡੀਓ ਲਈ ਅ, ਜੁੜੇ ਰਹੋ ਸੱਚ ਦੀ ਆਵਾਜ਼ ਦੇ ਨਾਲ। ਧੰਨਵਾਦ।